ਤੁਸੀਂ ਜਿਹੜੀ ਮਾਨ ਨੇ ਜੋ ਅੱਜ ਲੋਕ ਸਭਾ ਮੈਂਬਰ ਰਹੇ ਨੇ ਇਹ ਮੈਂਬਰ ਰਹੇ ਨੇ ਠੀਕਾ ਉਹਨਾਂ ਨੇ ਬਹੁਤ ਉਹਦੀ ਜਿੱਤ ਕਰਾਪ ਕੀਤੀ ਸੀ ਠੀਕ ਹੈ ਉਹਨਾਂ ਨੇ ਕਿਹੜੇ ਕਿਹੜੇ ਤੁਸੀਂ ਕੰਮ ਲੈ ਕੇ ਕੀ ਕੀ ਤੁਸੀਂ ਸੋਚ ਰਹੇ ਹੋ ਕਿ ਆ ਮੁੱਦੇ ਲੈ ਕੇ ਅਸੀਂ ਜਾ ਰਹੇ ਹਾਂ ਲੋਕਾਂ ਵਿੱਚ ਲੋਕਾਂ ਵਿੱਚ ਜਾ ਰਹੇ ਹਾਂ ਕਿ ਉਹ ਜਿੱਤ ਪ੍ਰਾਪਤ ਕਰ ਸਕਦੇ ਆ ਉਹ ਕਿਹੜੇ ਮੁੱਦੇ ਨੇ ਸਰਦ ਸਿਮਰਨਜੀਤ ਸਿੰਘ ਮਾਨ ਨੇ ਜੀ ਸੰਗਰੂਰ ਦੇ ਵਿੱਚ ਜੋ ਕੰਮ ਕੀਤੇ ਨੇ ਜਿਵੇਂ ਪਹਿਲੀ ਗੱਲ ਤਾਂ ਸਾਰੀ ਜਵਾਨੀ ਨੂੰ ਸਾਡੀ ਪੰਜਾਬ ਦੀਆਂ ਨਸਿਆਂ ਤੋਂ ਪਚਾਉਣੀ ਜਿਵੇਂ ਦਿੱਤੇ ਪਿੰਡਾਂ ਜੀ ਖੇਡ ਕੇ ਰਾਤਕੀਆਂ ਖੇਡ ਗਰਾਊਂਡ ਬਣਾਏ ਅਰ ਬੇਕਤੀ ਪਾਰਟੀਆਂ ਨੇ ਕੋਈ ਵੀ ਆ ਗਿਆ ਸੁਨਾਮਾ ਵੀ ਪਾਰਟੀਆਂ ਸੁਨਾਨਾ ਕਾਗਰਸ ਦੀ ਉਸ ਵਾਰ ਅਕਾਲੀ ਦਲ ਇੰਨਾ ਚ ਆਪਣੇ ਹੱਕ ਮੰਗਣ ਦਾ ਦਾਮ ਹੀ ਨਹੀਂ ਸੈਂਟਰ ਮੂਰੇ ਜਾ ਇਹਨਾਂ ਨੇ ਉਹਨਾਂ ਦੇ ਗੋਡੇ ਫੜ ਕੇ ਜਾ ਉਹਨਾਂ ਦੇ ਪੈਰਾਂ 'ਤੇ ਬੈਠਣਾ ਜੀਵਾਨ ਸਾਹਿਬ ਨੇ ਆਪਣੀ ਗੱਲ ਸੁਣਾ ਉਹਨਾਂ ਨਾਲ ਗੱਲ ਕਰਨੀ ਉਹਦੇ ਹੱਕ ਮੋਟੇ ਨਹੀਂ ਹੈ ਜਿਹੜਾ ਸੰਗਰੂਰ ਹੈ ਜੀ ਇਹ ਤੋਂ ਸੰਗਰੂਰ ਆ ਕੇ ਦੇਖੋ ਸੰਗਰੂਰ ਦਾ ਬੋਟਰ ਅਸਲ ਕ੍ਰਾਂਤੀਕਾਰੀ ਬੋਟਰ ਹੈ ਗਿਆ ਸਹੀ ਹੈ ਜੀ ਪਿਛਲੀ ਵਾਰ ਦੇਖੋ ਤੁਸੀਂ 3 ਮਹੀਨਿਆਂ ਬਾਅਦ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ 92 ਐਮਐਲਏ ਐਮਐਲਏ ਚਾਕੇ ਸੰਗਰੂਰ ਨੂੰ ਆਪਣੀ ਰਾਜਧਾਨੀ ਕਹਿੰਦੇ ਆ ਕਹਿੰਦੇ ਸੀ 3 ਮਹੀਨਿਆਂ ਬਾਅਦ ਅਸੀਂ ਸੰਗਰੂਰ ਵਾਲਿਆਂ ਨੇ ਉਹਨਾਂ ਨੂੰ ਸਭ ਤੋਂ ਸਪੱਸ਼ਟ ਉਹਨਾਂ ਨੂੰ ਦੱਸਤਾ ਵੀ ਤੁਸੀਂ ਸਾਡੇ ਨਾਲ ਸੋਖਾ ਕੀਤਾ ਤਾਂ ਤੁਸੀਂ ਤੁਹਾਡੇ ਨਾਲ ਅਸੀਂ ਸਰਦਾਰ ਮਾਨ ਨਾਲ ਖੜੇ ਹਾਂ ਇਸ ਵਾਰ ਤਾਂ ਇੱਕ ਪਾਸੇ ਤੁਹਾਨੂੰ ਇਹ ਪਹਿਲਾਂ ਦੱਸਿਆ ਵੀ ਇੱਕ ਪਾਸੇ ਦਾ ਫੈਸਲਾ ਇੱਕ ਪਾਸੇ ਦਾ ਫੈਸਲਾ ਹੈ ਫੈਸਲਾ ਫੈਸਲਾ ਥੋੜੇ ਕਹਾਣਾ ਮਨਾ ਉਤੇ ਕਾਂਗਰਸ ਦਾ ਨਾ ਕਾਲੀ ਨਾ ਭਾਜਪਾ ਕੋਈ ਵੀ ਛਾੜੀ ਲੈ ਰਹੀ ਕੋਈ ਛਾੜੀ ਨਹੀਂ ਲੈ ਰਹੀ ਖੱਲਗੋਸ਼ੀ ਮੇਂ ਕਾਲੀ ਦਲ ਅੰਮ੍ਰਿਤਸਰ ਸਾਹਿਬ ਦੀ ਗੱਲ ਚੱਲ ਰਹੀ ਹੂੰ ਬਜ਼ੁਰਗਾਂ ਨੂੰ ਮਾਤਾਵਾਂ ਨੂੰ ਬੱਚਿਆਂ ਨੂੰ ਜੀ ਉਸ ਨੂੰ ਜਿੰਨੂੰ ਮਰਜ਼ੀ ਪੁੱਛੋ ਤੁਹਾਨੂੰ ਇੱਕੋ ਹੀ ਆਵਾਜ਼ ਆਉਂ ਸਰਦਾਰ ਸਿਮਰਨਜੀਤ ਸਿੰਘ ਮਾਨ ਕਿਹੜਾ ਨਾ ਜ਼ਾਇ ਦੂਸਰੀ ਆਵਾਜ਼ ਨਹੀਂ ਤੁਹਾਨੂੰ ਸੁਣੂ ਬਾਏ ਕੁਰਚੀ ਦਾ ਖਾਸਾ ਸ਼੍ਰੀ ਵਾਇਕੁਰਜੀ ਕੀ ਫਤਿਹ ਮੈਂ ਇਨ ਤਰਫੋਂ ਸੇ ਬਮਾਲੀ ਪੀ ਪੋਜ਼ਿਟਿਵ ਚੈਨਲ ਤੋਂ ਤੇ ਮੇਰੇ ਨਾਲ ਨੇ ਅੱਜ ਹਰਵਤ ਸਿੰਘ ਸਲੇਮਪੁਰ ਤੋਂ ਜਿਹੜੇ ਸ਼ੋਮੇ ਕਾਲੇਦਾਰ ਅੰਮ੍ਰਿਤਸਰ ਦੇ ਪੀਏਸੀ ਮੈਂਬਰ ਨੇ ਤੇ ਉਸ ਸੰਗਰੂਰ ਦੀ ਚੋਣਾਂ ਵਿੱਚ ਲੋਕ ਸਭਾ ਚੋਣਾਂ ਵਿੱਚ ਬਹੁਤ ਹੀ ਐਕਟਿਵ ਨੇ ਪੂਰੀ ਹਲਕੇ ਤੋਂ ਇੰਚਾਰਜ ਵੀ ਨੇ ਤੇ ਅੱਜ ਉਹਨਾਂ ਨਾਲ ਗੱਲਾਂ ਕਰਦੇ ਆ ਕਿ ਉੱਥੋਂ ਦੀ ਸੰਗਰੂਰ ਹਲਕੇ ਦੀਆਂ ਲੋਕ ਸਭਾ ਚੋਣਾਂ ਕਿਵੇਂ ਚੱਲ ਰਹੀਆਂ ਕਿਵੇਂ ਪ੍ਰਚਾਰ ਚੱਲ ਰਿਹਾ ਕੀ ਉਹ ਸੇਮਰ ਸਿੰਘ ਜੀ ਮਾਨ ਜੀ ਬਾਰੇ ਹੋਰ ਗੱਲਾਂ ਜਾਣਦੇ ਆ ਅੱਜ ਮਿਲਦੇ ਆ ਹਰਵਤ ਸਿੰਘ ਸਲੇਮਪੁਰ ਤੋਂ ਕੀ ਵਾਇਰ ਚੇਖਾ ਸਾਹਿਬ ਸਾਹਿਬ ਵਾਇਰ ਚੇਖੀ ਕੀਤਨੀ ਰਵੰਸੀ ਜੀ ਪਹਿਲਾਂ ਇਹ ਦੱਸੋ ਕਿ ਅੱਜ ਦਾ ਜੋ ਟਾਈਮ ਆ ਲੋਕ ਸਭਾ ਚ ਚੋਣਾਂ ਚੱਲ ਰਹੀਆਂ ਨੇ ਸੰਗਰੂਰ ਹਲਕਾ ਪੰਜਾਬ ਦੇ ਵਿੱਚ ਬਹੁਤ ਕਰਮ ਮੰਨਿਆ ਜਾ ਰਿਹਾ ਉਹਦੇ ਦੋ ਕਾਰਨ ਨੇ ਸਿਮਰਜੀਤ ਸਿੰਘ ਜੀ ਮਾਨ ਜੀ ਜਾਂ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਜਿੱਤੇ ਹੈ ਨੇ ਵਿਦਵਾਰ ਨੇ ਸਿਮਰਜੀਤ ਸਿੰਘ ਜੀ ਮਾਨ ਜੋ ਅੱਜ ਲੋਕ ਸਭਾ ਮੈਂਬਰ ਰਹੇ ਨੇ ਪਿਛਲੇ ਦੋ ਇਹ ਮੈਂਬਰ ਰਹੇ ਨੇ ਠੀਕ ਹੈ ਉਹਨਾਂ ਨੇ ਬਹੁਤ ਵਧੀਆ ਜਿੱਤ ਪ੍ਰਾਪਤ ਕੀਤੀ ਸੀ ਬਿਲਕੁਲ ਠੀਕ ਹੈ ਉਹਨਾਂ ਦੇ ਕਿਹੜੇ-ਕਿਹੜੇ ਤੁਸੀਂ ਕੰਮ ਲੈ ਕੇ ਕੀ ਕੀ ਤੁਸੀਂ ਸੋਚ ਰਹੇ ਹੋ ਕਿ ਆਹ ਮੁੱਦੇ ਲੈ ਕੇ ਅਸੀਂ ਵਿਚਾਰ ਰਹੇ ਹਾਂ ਲੋਕਾਂ ਵਿੱਚ ਲੋਕਾਂ ਵਿਚਰ ਰਹੇ ਹਾਂ ਕਿ ਉਹ ਜਿੱਤ ਪ੍ਰਾਪਤ ਕਰ ਸਕਦੇ ਆ ਉਹ ਕਿਹੜੇ ਮੁੱਦੇ ਨੇ ਜਿਵੇਂ ਬੀਗ ਖਾਲਸਾ ਵਹਿਜੂ ਜੀ ਦੀ ਫਤਿਹ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜੀ ਸੰਗਰੂਰ ਦੇ ਵਿੱਚ ਜੋ ਕੰਮ ਕੀਤੇ ਨੇ ਜਿਵੇਂ ਪਹਿਲੀ ਗੱਲ ਤਾਂ ਸਾਰੀ ਜਵਾਨੀ ਨੂੰ ਸਾਡੀ ਪੰਜਾਬ ਦੀਆਂ ਨਸਿਆਂ ਤੋਂ ਬਚਾਉਣ ਲਈ ਜਿਵੇਂ ਮ ਦਿੱਤੇ ਪਿੰਡਾਂ ਚ ਜੀ ਖੇਡ ਕੇ ਦਾ ਦਿੱਤੀਆਂ ਖੇਡ ਗਰਾਊਂਡ ਬਣਾਏ ਉਸ ਤੋਂ ਬਾਅਦ ਹੈਲਥ ਦਾ ਆ ਗਿਆ ਜਿਵੇਂ ਸੰਗਰੂਰ ਹਲਕੇ ਦੇ ਵਿੱਚ ਤਿੰਨ ਹਸਪੀਟਲ ਠੀਕ ਹੈ ਜੀ ਕ੍ਰਿਟੀਕਲ ਸੈਂਟਰ ਜਿਹੜੇ ਬਣਦੇ ਆ ਬਰਨਾਲਾ ਮਲੇਰਕੋਟਲਾ ਤੇ ਸੰਗਰੂਰ ਉਹਨਾਂ ਲਈ 142 ਕਰੋੜ ਰੁਪਏ ਲੈ ਕੇ ਆਂਦਾ ਸੰਗਰੂਰ ਦੇ ਪੂਰਾ ਲੋਕ ਸਭਾ ਹਲਕੇ ਦੇ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਬਿਜਲੀ ਦੀਆਂ ਇਹ ਤਾਰਾਂ ਨੇ ਨੰਗੀਆਂ ਨੇ ਹਾਂਜੀ ਦਾ ਉਹ ਬਿਜਲੀ ਕਰਨ ਦਾ ਪੂਰਾ ਸਿਸਟਮ ਠੀਕ ਕਰਨ ਲਈ ਅੰਡਰਗਰਾਊਂਡ ਤਾਰਾਂ ਪਾਉਣ ਲਈ ਜਾਂ ਮੋਟੀਆਂ ਕੇਬਲਾਂ ਪਾਉਣ ਲਈ ਹਾਂਜੀ ਹਾਈ ਟੈਕ ਕੇਬਲਾਂ ਪਾਉਣ ਲਈ ਉਹਦੇ ਲਈ 282 ਕਰੋੜ ਰੁਪਏ ਉਹਨਾਂ ਨੇ ਮਨਜ਼ੂਰ ਕਰਾਇਆ ਜਿਹੜਾ 2027 ਤੱਕ ਉਹ ਸਾਰਾ ਕੰਪਲੀਟ ਹੋ ਜਾਣਾ ਇਹ ਸੈਂਟਰ ਤੋਂ ਮਨਜ਼ੂਰ ਸੈਂਟਰ ਤੋਂ ਮਨਜ਼ੂਰ ਕਰਾਇਆ ਹਸਪੀਟਲ ਵਾਲੇ ਵੀ ਸੈਂਟਰ ਤੋਂ ਮਨਜ਼ੂਰ ਕਰਾਇਆ ਨੌਜਵਾਨਾਂ ਲਈ ਜਿਮ ਖੇਡ ਗਰਾਊਂਡ ਖੇਡ ਖੇਡਾਂ ਦਿੱਤੀਆਂ ਵੀ ਉਹ ਨਸਿਆਂ ਤੋਂ ਬਚਣ ਉਹਨਾਂ ਦੇ ਤੰਦਰੁਸਤ ਰਹਿਣ ਉਸ ਤੋਂ ਬਾਅਦ ਆ ਗਿਆ ਜੀ ਸੜਕਾਂ ਦਾ ਜਾਲ ਬੋੜੀਆਂ ਸੜਕਾਂ ਮਨਜ਼ੂਰ ਕਰਾਈਆਂ ਨੇ ਸੈਂਟਰ ਤੋਂ ਚੌੜੀਆਂ ਕਰਵਾਈਆਂ ਨੇ ਜਾਂ ਸੜਕਾਂ ਠੀਕ ਹੈ ਜੀ ਉਹ ਵੀ ਕਰਵਾਏ ਨੇ ਇੱਕ ਵਸੇ ਆਮ ਆਦਮੀ ਪਾਰਟੀ ਕਹੀ ਜਾਂਦੀ ਉਹਨਾਂ ਦੇ ਸਾਡੇ ਪੈਸੇ ਦੱਬੇ ਆ ਜਾਂ ਰੋਕੇ ਆ ਤੇ ਤੁਸੀਂ ਦੂਜੇ ਵਸੇ ਕਹੀ ਜਾਂਦੇ ਉਹਨਾਂ ਸੈਂਟਰ ਸੈਂਟਰ ਦੇ ਪੈਸੇ ਮੰਗਵਾਏ ਆ ਕਿ ਦੋ ਇਹ ਚੀਜ਼ਾਂ ਵਿੱਚ ਕੀ ਫਰਕ ਨਹੀਂ ਲੱਗ ਰਿਹਾ ਕੁਝ ਨਹੀਂ ਆਮ ਆਦਮੀ ਪਾਰਟੀ ਆ ਜੀ ਉਹਨਾਂ ਦੀ ਨੀਤ ਸਾਫ਼ ਨਹੀਂ ਹੈਗੀ ਠੀਕ ਹੈ ਜੀ ਉਹ ਲੋਕਾਂ ਨੂੰ ਲੋਕ ਉਹਨਾਂ ਦੇ ਭਲੇਖੇ ਚਾ ਕੇ ਲੋਕਾਂ ਨੇ ਉਹਨਾਂ ਨੂੰ ਚੋਣ ਲਿਆ ਹੂੰ ਉਹਨਾਂ ਦੀ ਕੰਮ ਕਰਨ ਦੀ ਨੀਤ ਨਹੀਂ ਹੈਗੀ ਉਹ ਵਿਖਾਵਾ ਕਰਦੇ ਆ ਜੇ ਉਹ ਕੰਮ ਕਰਨਾ ਹੋਵੇ ਜੇ ਮਾਨ ਸਾਹਿਬ ਨੇ ਜੀ ਪਾਰਲੀਮੈਂਟ ਦੇ ਵਿੱਚ ਬੋਲਦੇ ਆ ਪੰਜਾਬ ਦੇ ਮੁੱਦਿਆਂ ਤੇ ਡਟ ਕੇ ਬੋਲਦੇ ਆ ਸਿੱਖ ਕੌਮ ਦੇ ਮੁੱਦਿਆਂ ਤੇ ਡਟ ਕੇ ਬੋਲਦੇ ਆ ਵਰਡ ਲੈਵਲ ਤੇ ਉਹ ਗੱਲ ਜਾਂਦੀ ਆ ਤਾਂ ਉਹ ਉੱਥੇ ਡਟ ਕੇ ਆਪਣੇ ਕੰਮਾਂ ਵਾਲੇ ਵੀ ਡਟ ਕੇ ਖੜਦੇ ਆ ਜਿਹੜੇ ਰਵੈਤੀ ਪਾਰਟੀਆਂ ਨੇ ਕੋਈ ਵੀ ਆ ਗਿਆ ਹੁਣ ਆਵਾਜ਼ ਵੀ ਪਾਰਟੀਆਂ ਤੋਂ ਪਹਿਲਾਂ ਕਾਂਗਰਸ ਸੀ ਉਸ ਤੋਂ ਪਹਿਲਾਂ ਅਕਾਲੀ ਦਲ ਸੀ ਇੰਨਾ ਚ ਆਪਦੇ ਹੱਕ ਮੰਗਣ ਦਾ ਦਾਮ ਹੀ ਨਹੀਂ ਸੈਂਟਰ ਮੂਰੇ ਜਾ ਇਨਨ ਉਹਨਾਂ ਦੇ ਗੋਡੇ ਫੜ ਕੇ ਜਾਂ ਉਹਨਾਂ ਦੇ ਪੈਰਾਂ 'ਚ ਬੈਠਣੇ ਜੀ ਮਾਨ ਸਾਹਿਬ ਨੇ ਆਪਣੀ ਗੱਲ ਸੁਣਾ ਉਹਨਾਂ ਨਾਲ ਗੱਲ ਕਰਨੀ ਆ ਉਹਦੇ ਹੱਕ ਮੰਗਣੇ ਆ ਤੇ ਥੋੜਾ ਜਿਹਾ ਮਤ ਉਹ ਮਤਾਬਕ ਉਹ ਸੈਂਟਰ ਤੋਂ ਆਉਣਾ ਪੈਸੇ ਲੈ ਕੇ ਆ ਰਹੇ ਨੇ ਕਮਾ ਲਈ ਮਿਲ ਰਹੇ ਨੇ ਪੈਸੇ ਕੋਈ ਚ ਰੋਕ ਨਹੀਂ ਆ ਰਹੀ ਠੀਕ ਹੈ ਤੇ ਇੱਕ ਦੂਜੇ ਵਸੇ ਆਪਾਂ ਦੇਖੀ ਜਾਵੇ ਪੂਰੇ ਪੰਜਾਬ ਵਿੱਚ ਜਿਹੜੇ ਲੀਡਰ ਨੇ ਉਹ ਇੱਧਰ-ਉੱਧਰ ਹੋ ਰਹੇ ਨੇ ਕੋਈ ਬੀਜੇਪੀ ਜਾ ਰਿਹਾ ਕੋਈ ਆਮ ਆਦਮੀ ਪਾਰਟੀ ਜਾ ਰਿਹਾ ਕੋਈ ਕੁਝ ਹੋ ਰਿਹਾ ਕੋਈ ਕਿਵੇਂ ਹੋ ਰਿਹਾ ਤੇ ਇਸੇ ਤਰ੍ਹਾਂ ਹੀ ਇੱਕ ਆਪਣੇ ਗੋਲਡੀ ਨਾਮ ਦੇ ਠੁੱਡੇ ਧੂਰੀ ਤੋਂ ਬਹੁਤ ਹੀ ਨਾਮਰ ਹਕੰਗਰ ਸਿੰਘ ਸੀਗਾ ਐਮਐਲਏ ਸਾਭ ਕੇ ਮੇਰੇ ਲਈ ਸਨ ਤੇ ਉਹਨਾਂ ਦਾ ਅੱਜ ਆਮ ਆਦਮੀ ਪਾਰਟੀ ਵਿੱਚ ਚਲੇ ਜਾਂਦੇ ਨੇ ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਸਭ ਪਹਿਲਾਂ ਤਾਂ ਮੈਂ ਗੱਲ ਕਰੂੰਗਾ ਆਮ ਆਦਮੀ ਪਾਰਟੀ ਵਿੱਚ ਜਾਣ ਤੇ ਉਹਨਾਂ ਦੇ ਜਿੰਨੇ ਹੈ ਸੱਤਾਧਾਰੀ ਪਾਰਟੀਆਂ ਰਹੀਆਂ ਨੇ ਜਿਹੜੇ ਇਹਨਾਂ ਦੇ ਲੀਡਰ ਨੇ ਜੀ ਇਹਨਾਂ ਦਾ ਜਿਹੜਾ ਕਿਰਦਾਰ ਹੋਂ ਸਾਫ਼ ਹੈ ਕਿਤੇ ਨਾ ਕਿਤੇ ਇਹਨਾਂ ਦੇ ਕੋਈ ਨਾ ਕੋਈ ਦਾਗ ਲੱਗਦੇ ਆ ਜੀ ਹੁਣ ਵੀ ਜਿਵੇਂ ਸਾਡੇ ਹਲਕੇ ਦਾ ਇਹੀ ਗੱਲ ਚੱਲਦੀ ਹੈ ਵੀ ਬੋਲ ਵੀ ਉਹ ਬੋਲ ਵੀ ਰਿਹਾ ਸੀ ਕਿ ਸਰਕਾਰ ਜਿਹੜੇ ਮੇਰੇ ਤੇ ਪਰਚੇ ਕਰਨਿਆ ਕਰਲੇ ਮੈਂ ਇਲੈਕਸ਼ਨ ਲੜੂਗਾ ਮੈਂ ਡਟ ਕੇ ਖੜੂ ਹਾਂਜੀ ਵੀ ਉਹਦਾ ਰੀਜ਼ਨ ਅਸੀਂ ਤਾਂ ਇਹੀ ਮੰਨਦੇ ਵੇ ਉਹ ਤੇ ਕੋਈ ਕੋਈ ਹੈ ਸੀ ਉਹਦਾ ਕਪੜਾ ਜਾਂ ਕੁਛ ਵੀ ਸੀ ਹਾਂਜੀ ਉਹਦੇ ਪਰਚਾ ਹੋ ਰਿਆ ਸੀ ਉਹ ਤੋਂ ਬਚਣ ਲਈ ਉਹ ਕਾਂਗਰਸ ਚ ਚਲੇ ਗਏ ਹਾਂ ਆਮ ਆਵਾ ਮਾਰੀ ਪਾਰਟੀ ਚਲੇ ਗਏ ਕਿ ਕਾਂਗਰਸ ਛੱਡ ਕੇ ਕਿ ਆ ਵੀ ਆਮ ਆਦੀ ਪਾਰਟੀ ਤੇ ਦਬਾਅ ਪਾ ਰਹੀ ਸੀ ਹਾਂਜੀ ਇਸੇ ਤਰ੍ਹਾਂ ਇਹ ਗੁਰ ਚਲੇ ਗਏ ਪਰ ਇਹਦੇ ਨਾਲ ਆਪਣੀ ਸ਼ਿਮਸ਼ਿਮ ਆਮ ਆਦੀ ਪਾਰਟੀ ਨੂੰ ਕੋਈ ਫਰਕ ਪਊਗਾ ਕਿ ਨਹੀਂ ਕਿਉਂਕਿ ਆਮ ਆਦੀ ਪਾਰਟੀ ਦੀ ਇਸ ਤਰ੍ਹਾਂ ਸਪੋਰਟ ਬਜਾਦਾ ਹੋ ਰਹੀ ਆ ਕਿ ਘਟ ਹੋ ਰਹੀ ਆ ਕਿਵੇਂ ਲੱਗਿਆ ਜਿਹੜਾ ਸੰਗਰੂਰ ਹੈ ਜੀ ਇਹ ਤੁਸੀਂ ਸੰਗਰੂਰ ਆ ਕੇ ਦੇਖੋ ਸੰਗਰੂਰ ਦਾ ਵੋਟਰ ਅਸਲ ਕ੍ਰਾਂਤੀਕਾਰੀ ਵੋਟਰ ਹੈਗੇ ਆ ਸਹੀ ਹੈ ਜੀ ਪਿਛਲੀ ਵਾਰ ਦੇਖੋ ਤੁਸੀਂ 3 ਮਹੀਨਿਆਂ ਬਾਅਦ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ 92 ਮਲੈ MLA ਜਿਤਾ ਕੇ ਸੰਗਰੂਰ ਨੂੰ ਆਪਣੀ ਰਾਜਧਾਨੀ ਕਹਿੰਦੇ ਸੀ ਆ ਕਹਿੰਦੇ ਸੀ 3 ਮਹੀਨਿਆਂ ਬਾਅਦ ਅਸੀਂ ਸੰਗਰੂਰ ਵਾਲਿਆਂ ਨੇ ਉਹਨਾਂ ਨੂੰ ਸਭ ਕੁਝ ਸਿਖਾਤਾ ਉਹਨਾਂ ਨੂੰ ਦੱਸਤਾ ਵੀ ਤੁਸੀਂ ਸਾਡੇ ਨਾਲ ਧੋਖਾ ਕੀਤਾ ਤਾਂ ਤੁਸੀਂ ਤੁਹਾਡੇ ਨਾਲ ਅਸੀਂ ਸਰਦਾਰ ਮਾਨ ਨਾਲ ਖੜੇ ਆ ਹੁਣ ਅੱਜ ਵੀ ਉਹੀ ਪੋਜੀਸ਼ਨ ਹੈ ਜੀ ਇੱਕ ਪਾਸੜ ਉੱਥੇ ਹਾਲਾਤ ਨੇ ਕੱਲ੍ਹ ਦੇ ਤੁਸੀਂ ਵੀਡੀਓ ਦੇਖ ਲਓ ਸਾਡੇ ਪਿੰਡਾਂ ਦੇ ਮੇਰੇ ਨਾਲ ਲੱਗਦਾ 3 ਕਿਲੋਮੀਟਰ ਦੇ ਪਿੰਡ ਹੈ ਹੀੜੀਕੇ ਜਾਂ ਸ਼ੇਰਪੁਰ ਹੈ ਉੱਥੇ ਲੋਕਾਂ ਨੇ 20000 ਰੁਪਏ ਪਿੰਡ 'ਚ ਨਹੀਂ ਵੰਡ ਦਿੱਤਾ ਬਾਹਰੋਂ ਮੋੜਤਾ ਜੀ ਉਹਨਾਂ ਨੇ ਸਟੇਜ ਵੀ ਨਹੀਂ ਲਾਉਣ ਦਿੱਤੀ ਤੁਸੀਂ ਸੋਸ਼ਲ ਮੀਡੀਆ 'ਚ ਚੈੱਕ ਕਰੋ ਜਿਹੜਾ ਤਾਂ ਨੀਹੇ ਹਾਲਾਤ ਹੋ ਰਹੇ ਨੇ ਕਿ ਉਹਨਾਂ ਜਿਹੜਾ ਉਹਨਾਂ ਹੀ ਰਾਤਾ ਨੀਹੇ ਉਹਨਾਂ ਦੀ ਰਾਜਤਾਨੀ ਆ ਮਾਦੀ ਬਾਰੇ ਕਿ ਉਹਨਾਂ ਪਿੰਡਾਂ 'ਚ ਨਹੀਂ ਵੜ ਰਹੇ ਪਿੰਡਾਂ 'ਚ ਨਹੀਂ ਵੜ ਰਹੇ ਤੇ ਹੁਣ ਜੇ ਆਪਾਂ ਦੇਖੀਏ ਮਾਨ ਸਾਹਿਬ ਪਿਛਲੀ 5000 ਫੋਟਾਂ ਜਿੱਤਦੇ ਸੀਗੇ ਜਿੱਤੇ ਜਿੱਤੂ ਹੋਏ ਸੀਗੇ ਜਿਹੜੇ ਪਿਛਲੇ ਵੋਟਾਂ ਇਸ ਵਾਰ ਤਾਂ ਇੱਕ ਪਾਸੜ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇੱਕ ਪਾਸੜ ਫੈਸਲਾ ਇੱਕ ਪਾਸੜ ਫੈਸਲਾ ਇੱਕ ਪਾਸੜ ਫੈਸਲਾ ਤੁਹਾਡੇ ਕਹਿੰਦੇ ਮੈਂ ਨਾ ਉੱਤੇ ਕਾਂਗਰਸ ਨਾ ਕੱਲੀ ਨਾ ਭਾਜਪਾ ਕੋਈ ਵੀ ਸਟੈਂਡ ਨਹੀਂ ਲੈ ਰਹੀ ਕੋਈ ਸਟੈਂਡ ਨਹੀਂ ਲੈ ਰਹੀ ਕੱਲੀ ਖਿਡੌਣੀ ਕੱਢ ਲਈ ਦਲ ਅੰਮ੍ਰਿਤਸਰ ਦੀ ਗੱਲ ਚੱਲ ਰਹੀ ਸੀ ਪਿੰਡਾਂ 'ਚ ਜਾਓਗੇ ਬਜ਼ੁਰਗਾਂ ਨੂੰ ਮਾਤਾਵਾਂ ਨੂੰ ਬੱਚਿਆਂ ਨੂੰ ਜੂਥ ਨੂੰ ਜਿੰਨੂੰ ਮਰਜ਼ੀ ਪੁੱਛੋ ਤੁਹਾਨੂੰ ਇੱਕੋ ਹੀ ਆਵਾਜ਼ ਆਉ ਸਰਦਾਰ ਸਿਮਰਨਜੀਤ ਸਿੰਘ ਮਾਨ ਕੀ ਆਵਾਜ਼ ਹੈ ਦੂਸਰੀ ਆਵਾਜ਼ ਨਹੀਂ ਤੁਹਾਨੂੰ ਸੁਣਨ ਨੂੰ ਜਿਵੇਂ ਭਾਜਪਾ ਨੂੰ ਘੇਰਦੇ ਆ ਲੋਕ ਹਾਂ ਜੀ ਯੂਨੀਅਨ ਕਿਸਾਨ ਯੂਨੀਅਨ ਆ ਘੇਰਦਿਆਂ ਨੇ ਘੇਰ ਰਹੀ ਇੰਨਾ ਨੂੰ ਸਾਡਾ ਪੰਜਾਬ ਦਾ ਜੂਸ ਜਿਨ੍ਹਾਂ ਨੇ ਇਹਨਾਂ ਨੂੰ 91 ਐਮਐਲ ਦਿੱਤੇ ਉਹ ਮੌਜੂਦ ਘੇਰ ਰਿਹਾ ਆ ਆਮ ਆਦਮੀ ਪਾਰਟੀ ਨੂੰ ਸਹੀ ਹੈ ਜੀ ਜਾ ਕੇ ਦੇਖੋ ਇਹਨਾਂ ਦੇ ਹਾਲਾਤ ਨੂੰ ਛੋ ਠੀਕ ਹੈ ਤੁਹਾਨੂੰ ਤੁਹਾਨੂੰ ਬਹੁਤ ਆਪਣੀ ਆਉਣ ਵਾਲੇ ਟਾਈਮ ਦੀਆਂ ਵਾ ਜੋ ਵੀ ਕੁਝ ਰੋਡੋਂ ਆਪਾਂ ਦਿੰਨੇ ਆ ਆਲ ਦਾ ਬੈਸਟ ਕਹਿੰਨੇ ਆ ਠੀਕ ਹੈ ਜੀ ਤੁਸੀਂ ਜਿੱਤੂ ਹੋਵੋ ਤੇ ਅੱਗੇ ਫਿਰ ਮਿਲਦੇ ਆ ਇੱਕ ਤਰੀਕ ਤੋਂ ਬਾਅਦ ਜਾਂ ਪਹਿਲਾਂ ਜੋ ਫਿਰ ਮੁਲਾਕਾਤ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ